ਕੀਮਤ 'ਚ ਫੈਸਲਾ ਮਿਣਤੀ ਜ਼ਮੀਨ ਦੀ ਨਹੀਂ ਹੋਣ ਦੇਵਾਂਗੇ। ਜ਼ਿੰਦਗੀਆਂ ਲਾ ਦਾਂਗੇ। ਅੱਸੀ ਅੱਸੀ ਸਾਲ ਦੀਆਂ ਮਾਵਾਂ, ਵੀਹ ਵੀਹ ਸਾਲ ਦੀਆਂ ਸਾਡੀਆਂ ਨੌਜਵਾਨ ਭੈਣਾਂ, ਛੱਬੀ ਛੱਬੀ ਸਾਲ ਦੇ ਨੌਜਵਾਨ ਤੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸਿਰਾਂ ਤੇ ਕੱਫਣ ਬੰਨ੍ਹ ਕੇ ਨਿਕਲੇ ਅੱਜ।
ਮੂੰਹ ਮਿੱਠਾ ਫੇਰ ਕਰ ਲਿਓ, ਜਦੋਂ ਰੌਲਾ ਨਿਬੜ ਕੇ ਪਾਣੀ ਪੀ ਲਓ। ਮਿੱਠਾ ਮੂੰਹ ਤਾਂ ਫੇਰ ਕਰ ਲਿਓ ਕਿਸੇ ਕਿਤੇ ਰੌਲਾ।
ਕੀਮਤ 'ਚ ਫੈਸਲਾ ਮਿਣਤੀ ਜ਼ਮੀਨ ਦੀ ਨਹੀਂ ਹੋਣ ਦੇਵਾਂਗੇ। ਜ਼ਿੰਦਗੀਆਂ ਲਾ ਦਾਂਗੇ। ਅੱਸੀ ਅੱਸੀ ਸਾਲ ਦੀਆਂ ਮਾਵਾਂ, ਵੀਹ ਵੀਹ ਸਾਲ ਦੀਆਂ ਸਾਡੀਆਂ ਨੌਜਵਾਨ ਭੈਣਾਂ, ਛੱਬੀ ਛੱਬੀ ਸਾਲ ਦੇ ਨੌਜਵਾਨ ਤੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸਿਰਾਂ ਤੇ ਕੱਫਣ ਬੰਨ੍ਹ ਕੇ ਨਿਕਲੇ ਅੱਜ।
ਮੂੰਹ ਮਿੱਠਾ ਫੇਰ ਕਰ ਲਿਓ, ਜਦੋਂ ਰੌਲਾ ਨਿਬੜ ਕੇ ਪਾਣੀ ਪੀ ਲਓ। ਮਿੱਠਾ ਮੂੰਹ ਤਾਂ ਫੇਰ ਕਰ ਲਿਓ ਕਿਸੇ ਕਿਤੇ ਰੌਲਾ।
mansa ਜਿਹੜਾ ਵਧੀਆ।
ਮੂੰਹ ਮਿੱਠਾ ਫੇਰ ਕਰ ਲਿਓ, ਜਦੋਂ ਰੌਲਾ ਨਿਬੜ ਕੇ ਪਾਣੀ ਪੀ ਲਓ। ਮਿੱਠਾ ਮੂੰਹ ਤਾਂ ਫੇਰ ਕਰ ਲਿਓ ਕਿਸੇ ਕਿਤੇ ਰੌਲਾ।
mansa ਜਿਹੜਾ ਵਧੀਆ।
ਕੀਮਤ 'ਚ ਫੈਸਲਾ ਮਿਣਤੀ ਜ਼ਮੀਨ ਦੀ ਨਹੀਂ ਹੋਣ ਦੇਵਾਂਗੇ। ਜ਼ਿੰਦਗੀਆਂ ਲਾ ਦਾਂਗੇ। ਅੱਸੀ ਅੱਸੀ ਸਾਲ ਦੀਆਂ ਮਾਵਾਂ, ਵੀਹ ਵੀਹ ਸਾਲ ਦੀਆਂ ਸਾਡੀਆਂ ਨੌਜਵਾਨ ਭੈਣਾਂ, ਛੱਬੀ ਛੱਬੀ ਸਾਲ ਦੇ ਨੌਜਵਾਨ ਤੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸਿਰਾਂ ਤੇ ਕੱਫਣ ਬੰਨ੍ਹ ਕੇ ਨਿਕਲੇ ਅੱਜ।